ਕੱਲ ਐਸਟੀਐਫ ਲੁਧਿਆਣਾ ਰੇਂਜ ਦੀ ਟੀਮ ਨਸ਼ੇ ਦੇ ਮੁਕੱਦਮਿਆਂ ਦੇ ਪਗੋੜੇਪੁਰਛਾ ਤੇ ਨਸ਼ੇ ਦੇ ਤਸਕਰਾਂ ਦੀ ਤਲਾਸ਼ ਦੇ ਸਬੰਧ ਵਿੱਚ ਨੇੜੇ ਥਾਣਾ ਲੋਡੋਵਾਲ ਹਾਜ਼ਰ ਸੀ ਜਿੱਥੇ ਇੱਕ ਅਹਿਮ ਮੁਖਵਰੀ ਹੋਈ ਕਿ ਦੋ આરોપી ਸਚਨ ਅਤੇ ਵਤਾਰ ਜਿਹੜਾ ਇੱਕ ਅੰਮ੍ਰਿਤਸਰ ਦਾ ਰਹਿਣ ਵਾਲਾ ਤੇ ਦੂਸਰਾ ਪਿੰਡ ਜਟਾਣਾ ਥਾਣਾ ਸਦਰਖਨ ਦਾ ਰਹਿਣ ਵਾਲਾ ਇਹੇ ਭਾਈ ਬਸ ਆ ਕੇ ਪੀਆਰਟੀਜ਼ ਦੀ ਬਸ ਰਹੀਂ ਆ ਕੇ ਇਹਨਾਂ ਨੇ ਜਲੰਧਰ ਬਾਈਪਾਸ ਤੇ ਉੱਤਰ ਕੇ ਆਪਣੇ ਗਾਕਾ ਨੂੰ ਹੈਰਨ ਸਪਲਾਈ ਕਰਨੀ ਜਾਣਾ ਜੋ ਮੁਖਬਰੀ ਬੜੀ ਪੱਕੀ ਤੇ ਭਰੋਸੇਯੋਗ ਹੋਣ ਤੇ ਇਹਨਾਂ ਦੇ ਵਿਰਖਲਾਪ ਐਨਡੀਪੀਐਸਏਟ ਦਾ ਮਕਦਮਾ ਦਰਜ ਕਰਾਇਆ ਸਾਡੀ ਪੁਲਿਸ ਪਾਰਟੀ ਨੇ ਬੜੀ ਮਸਤੈਦੀ ਨਾਲ ਆਪਣੀ ਹੋਂਦ ਨੂੰ ਲੁਕਾ ਕੇ ਉੱਥੇ ਟਰੈਪ ਲਾਇਆ ਜਦੋਂ ਇਹ ਬਸ ਤੋਂ ਉਤਰ ਕੇ ਸਪਲਾਈ ਕਰਨ ਜਾਣ ਲੱਗੇ ਤਾਂ ਸਾਡੀ ਪੁਲਿਸ ਪਾਰਟੀ ਨੇ ਦੋਵਾਂ ਨੂੰ ਕਾਬੂ ਕਰਕੇ ਜਦੋਂ ਸ਼੍ਰੀ ਅਜੀਤ ਕੁਮਾਰ ਡੀਐਸਪੀ ਐਸਟੀਐਫ ਲੁਧਿਆਣਾ ਰੇਂਜ ਜੀ ਨੂੰ ਮੌਕਾ ਤੇ ਬੁਲਾ ਕੇ ਇਹਨਾਂ ਦੀ ਤਲਾਸ਼ੀ ਕੀਤੀ ਤਾਂ ਦੋਵਾਂ ਦੇ ਪਾਸੋਂ ਲੱਕ ਨਾਲ ਬੰਨੀ ਲੁਕੋ ਕੇ ਇਹਨਾਂ ਦੇ ਪਾਸੋਂ ਸੀ 1 ਕਿਲੋ 20 ਗ੍ਰਾਮ ਹੈਰੋਨ ਬਰਾਮਦ ਕੀਤੀ ਤੇ ਉਸ ਮੁਕਾਦਮੇ 'ਚ ਇਹਨਾਂ ਨੂੰ ਗ੍ਰਿਫਤਾਰ ਕਰਕੇ ਹਾਜਮਾਨ ਜੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ 2 ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਸਰ ਇਹਨਾਂ ਦੀ ਬੈਕਗ੍ਰਾਉਂਡ ਕੀ ਹੈ ਕੀ ਕਰਦੇ ਸੀ ਪਹਿਲਾਂ ਤੇ ਇਹ ਇਸਕੈਮ ਕਿੰਦਾ ਕਰਗੇ ਇਹਨਾਂ ਦੀ ਬੈਕਗ੍ਰਾਉਂਡ ਇਹ ਹੈ ਵੀ ਜਿਹੜੇ ਦੋਮਾ ਤੇ ਇੱਕ ਤੇ ਐਨਡੀਪੀਆ ਸਕਟ ਦਾ ਮੁਕਾਦਮਾ ਇੱਕ ਤੇ ਲੜਾਈ ਝਗੜੇ ਦਾ ਦਰਜਾ ਤੇ ਆਪ ਵੀ ਆਪਣੇ ਹੈਰਨ ਦਾ ਸੇਵਨ ਕਰਦੇ ਨੇ ਉਹਦੀ ਪੂਰਤੀ ਕਰਨ ਦੇ ਲਈ ਇਹ ਲਾਲਚ ਦੇ ਵਿੱਚ ਆ ਕੇ ਜਲਦੀ ਅਮੀਰ ਬਣਨ ਦੀ ਤਾਂਗ ਦੇ ਵਿੱਚ ਇਸ ਕਰਕੇ ਇਹਨਾਂ ਨੇ ਇਹ ਕੰਮ ਪਾ ਪੀਣ ਦੇ ਨਾਲ ਨਾਲ ਵੇਚਣ ਦਾ ਸ਼ੁਰੂ ਕਰ ਦਿੱਤਾ ਸਰ ਕੋਈ ਲਿੰਕ ਸਾਹਮਣੇ ਆਇਆ ਕਿ ਕਿੱਥੋਂ ਲਿਆਉਂਦੇ ਸੀ ਢੀ ਭਾਰੀ ਮਾਤਰਾ ਇਹ ਤੇ ਵੇਚਦੇ ਕਿੱਥੇ ਇਹਨਾਂ ਨੇ ਇੱਕ ਅੰਬਰਸਰ ਦੇ ਲਿੰਕ ਦਿੱਤੇ ਨੇ ਜਿਹਦੇ ਤੋਂ ਲੈ ਕੇ ਆਉਂਦੇ ਨੇ ਉਹ ਅਸੀਂ ਜਲਦੀ ਡਿਸਕਲੋਜ਼ ਕਰਾਂਗੇ ਤੇ ਉਹਦੇ ਤੱਕ ਵੀ ਅਸੀਂ ਜਲਦੀ ਤੋਂ ਜਲਦੀ ਪਹੁੰਚਣ ਦੀ ਕੋਸ਼ਿਸ਼ ਕਰਾਂਗੇ ਸਰ ਥੋਕ ਚ ਵੇਚ ਰਹੇ ਸੀ ਜਾਂ ਪਰਚੂਨ ਚ ਵੇਚਦੇ ਸੀ ਇਹ ਇਹ ਥੋਕ ਚ ਲਿਆਉਂਦੇ ਸੀ ਅੱਗੇ ਮਹਿੰਗੇ ਭਾਅ ਦੇ ਵਿੱਚ ਪਰਚੂਨ ਚ ਵੇਚਦੇ ਸੀਗੇ